MC ਬਣਾਤੇ। ਤੇ ਇੱਕ ਹੁਣ ਗੱਲ ਆਉਣੀ ਹੈ ਜੀ ਪ੍ਰਧਾਨਗੀ ਦੀ, ਤਾਂ ਉਹਦੇ ਵਿੱਚ ਕਿਆ ਅਸੀਂ ਤੁਹਾਨੂੰ ਪ੍ਰਧਾਨ ਦੇ ਰੂਪ 'ਚ ਦੇਖ ਸਕਦੇ ਹਾਂ? ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Ekta channel. ਅੱਜ ਆਪਾਂ ਗੱਲ ਕਰਾਂਗੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ। ਚੋਣਾਂ ਦੇ ਵਿੱਚ ਸਾਰੇ ਹੀ ਜਿੰਨੀ ਵੀ ਪਾਰਟੀਆਂ ਸੀਗੀਆਂ, ਸਾਰਿਆਂ ਵੱਲੋਂ ਉਮੀਦਵਾਰ ਉਤਾਰੇ ਗਏ ਮੈਦਾਨ ਦੇ ਵਿੱਚ। ਵੱਖ-ਵੱਖ ਹਲਕਿਆਂ ਦੇ ਵਿੱਚ, ਵੱਖ-ਵੱਖ ਇਲਾਕਿਆਂ ਦੇ ਵਿੱਚ ਚੋਣਾਂ ਹੋਈਆਂ। ਤੇ ਅੱਜ ਆਪਾਂ ਗੱਲ ਕਰਾਂਗੇ ਪਿੰਡ ਘੜੂਆਂ ਦੀ, ਜਿਹੜਾ ਕਿ ਹੁਣ ਸ਼ਹਿਰ ਬਣ ਚੁੱਕਿਆ। ਪਿੰਡ ਘੜੂਆਂ ਦੇ ਵਿੱਚ 11 ਵਾਰਡ ਸੀਗੇ ਜਿੱਥੇ ELECTION ਹੋਈ। ਕਾਂਗਰਸ, ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਖੜੇ ਕੀਤੇ ਗਏ। ਤੇ ਆਪਾਂ ਗੱਲ ਕਰਾਂਗੇ ਕਿਹਨਾਂ ਉਮੀਦਵਾਰਾਂ ਨੇ ਉੱਥੇ ਬਾਜ਼ੀ ਮਾਰੀ, ਤੇ ਜਾਂ ਫਿਰ ਇਹ ਕਹਿ ਲਈਏ ਕਿ ਜਿਹੜਾ ਘੜੂਆਂ ਪਿੰਡ ਸੀਗਾ, ਇਹਦੇ ਵਿੱਚ ਕਾਫੀ ਸਾਰੇ ਇਦਾਂ ਦੇ ਕੈਂਡੀਡੇਟ ਸੀਗੇ ਕਿ ਜਿਹੜੇ ਪਹਿਲਾਂ ਵੀ ਚੋਣ ਲੜ ਚੁੱਕੇ ਆ, ਦੁਬਾਰਾ ਕੈਂਡੀਡੇਟ ਸੀਗੇ, ਉਮੀਦਵਾਰ ਬਣੇ। ਤੇ ਇਹਦੇ ਵਿੱਚ 11 ਵਾਰਡਾਂ ਦੇ ਵਿੱਚ 10 ਵਾਰਡ ਦੇ ਉੱਤੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ। ਇੱਕ ਉਮੀਦਵਾਰ ਸੀਗਾ ਜਿਹੜਾ ਆਜ਼ਾਦ ਉਮੀਦਵਾਰ ਸੀਗਾ, ਉਹ ਵੀ ਉਹਨਾਂ ਦੀ ਜਿੱਤ ਹੋਈ ਹੈ। ਤੇ ਉਹ ਉਮੀਦਵਾਰਾਂ ਦੇ ਵਿੱਚੋਂ ਅੱਜ ਸਾਡੇ ਨਾਲ ਜਿਹੜੇ ਮੌਜੂਦ ਨੇ, ਤਾਂ ਉਹਨਾਂ ਬਾਰੇ ਮੈਂ ਤੁਹਾਨੂੰ ਇੰਟਰੋਡਕਸ਼ਨ ਤੋਂ ਪਹਿਲਾਂ ਦੱਸ ਦੇਵਾਂ ਕਿ ਉਹ ਬਹੁਤ ਵਧੀਆ ਇਨਸਾਨ ਨੇ, ਸਮਾਜ ਸੇਵੀ ਨੇ, ਲੋਕਾਂ ਦੇ ਨਾਲ ਖੜਨ ਵਾਲੇ ਨੇ ਅਤੇ ਹਰ ਇੱਕ ਦੇ ਕੰਮ ਆਉਣ ਵਾਲੇ ਨੇ। ਇਸੇ ਕਰਕੇ ਉਹਨਾਂ ਨੂੰ ਬਹੁਮਤ ਮਿਲਿਆ, ਜਿੱਤ ਹਾਸਲ ਹੋਈ। ਤੇ ਸਾਡੀ ਮੁਰਾਦ ਅਸੀਂ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ ਘੜੂਏ ਤੋਂ ਹਰਪ੍ਰੀਤ ਸਿੰਘ ਭੰਡਾਰੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦਾ ਹਾਂ ਉਸ ਅਕਾਲ ਪੁਰਖ ਦਾ, ਇਸ ਨਗਰ ਘੜੂਏ ਦੀ ਸੰਗਤ ਦਾ, ਜਿਸ ਨੇ ਮੈਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਉਸ ਤੋਂ ਬਾਅਦ drcharanjeetsingh ਜੀ, ਸਾਡੇ MLA ਸਾਹਿਬ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਦਿਖਾਇਆ। ਮੇਰਾ ਛੋਟਾ ਵੀਰ ਜਗਤਾਰ ਸਿੰਘ ਘੜੂਆਂ, ਜਿਨ੍ਹਾਂ ਨੇ ਮੇਰਾ ਪੂਰਾ ਸਾਥ ਦਿੱਤਾ ਇਸ ELECTION ਦੇ ਵਿੱਚ। ਮੈਂ ਤੇ ਇਸ ਤੋਂ ਬਾਅਦ ਕਿ ਆਪਣੀ ਟੀਮ, ਜੋ ਮੇਰੇ ਛੋਟੇ ਵੀਰ ਮੇਰੇ ਨਾਲ ਚੱਲੇ ਨੇ, ਹਰ ਇੱਕ ਦੁੱਖ ਸੁੱਖ ਦੇ ਵਿੱਚ ਮੇਰੇ ਨਾਲ ਖੜ੍ਹੇ ਨੇ, ਪੂਰੀ ਕੰਪੇਨ ਦੇ ਵਿੱਚ ਨਾਲ ਖੜ੍ਹੇ ਨੇ, ਇਹਨਾਂ ਦਾ ਵੀ ਮੈਂ ਸਭ ਤੋਂ ਵੱਧ ਕੇ ਉਸ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ।
ਤੇ ਅਸੀਂ ਵੀ ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ ਦਿੰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ।
ਧੰਨਵਾਦ, ਧੰਨਵਾਦ।
ਤੇ ਕਿਵੇਂ ਦਾ ਰਿਹਾ ਸਰ ਤੁਹਾਡਾ ਸਾਰਾ ਇਹ ਕੰਪੇਨ? ਥੋੜ੍ਹਾ ਜਿਹਾ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਕਿਵੇਂ ਦੀ ਮੂਵਮੈਂਟ ਸੀਗੀ ਜਦੋਂ ELECTION ਚੱਲ ਰਹੀ ਸੀਗੀ।
ਕੰਪੇਨ ਦੇਖੋ, ਕੰਪੇਨ ਡਾਕਟਰ ਸਾਹਿਬ ਜੋ ਚਰਨਜੀਤ ਸਿੰਘ ਜੀ ਨੇ, ਆਪਣੇ MLA ਸਾਹਿਬ, ਬੜੇ ਸੁਲਝੇ ਹੋਏ ਇਨਸਾਨ ਨੇ। ਉਹਨਾਂ ਨੇ ਬੜਾ ਸਾਨੂੰ ਸਮਝਾਇਆ ਕਿ ਕਿਵੇਂ ELECTION ਦਾ ਤੁਸੀਂ ਲੜਨੀ ਆ। ਅਸੀਂ ਤਾਂ ਇੰਨੇ ਬਹੁਤੇ ਐਕਸਪੀਰੀਅੰਸ ਸਾਨੂੰ ਇਲੈਕਸ਼ਨਾਂ ਦਾ ਘੱਟ ਹੈ, ਉਹ ਬੜੇ ਸੁਲਝੇ ਹੋਏ ਇਨਸਾਨ ਨੇ ਅਤੇ ਉਹਨਾਂ ਨੇ ਸਾਨੂੰ ਸਮਝਾਇਆ ਕਿ ਕਿਵੇਂ ELECTION ਲੜਨੀ ਹੈ, ਕੀ ਤੁਸੀਂ ਪ੍ਰਾਇਓਰਟੀ ਬੇਸਿਸ 'ਤੇ ਕਿਵੇਂ ਲੋਕਾਂ ਦੇ ਵਿੱਚ ਜਾਣਾ, ਕੀ ਉਹਨਾਂ ਨੂੰ ਪਾਰਟੀ ਦੀਆਂ ਜੋ ਕੰਮ ਕੀਤੇ ਆ ਪਾਰਟੀ ਨੇ, ਕਿਵੇਂ ਉਹਨਾਂ ਨੇ ਕਿਵੇਂ ਤੁਸੀਂ ਉਹਨਾਂ ਨੂੰ ਪ੍ਰੇਰਨਾ, ਕਿਵੇਂ ਲੋਕਾਂ ਨੂੰ ਦੱਸਣਾ ਕਿ ਪਾਰਟੀ ਨਾਲ ਜੁੜੋ, ਤੁਸੀਂ ਸਰਕਾਰ ਨਾਲ ਜੁੜੋ ਤਾਂ ਕਿ ਤੁਹਾਡੇ ਕੰਮ ਵੱਧ ਤੋਂ ਵੱਧ ਹੋ ਸਕਣ, ਤੁਹਾਡੀ ਭਲਾਈ ਹੋ ਸਕੇ, ਲੋਕਾਂ ਦੀ ਸਮਾਜ ਸੇਵੀ ਜੋ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ ਉਹਨਾਂ ਦਾ ਵੱਧ ਤੋਂ ਵੱਧ ਲਾਭ ਲੈ ਸਕਦੇ ਆ। ਅਤੇ ਇਹੀ ਹੈ ਬਾਕੀ ਟੀਮ ਵਰਕ ਹੈ, ਇਹ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਹਰ ਬੰਦੇ ਨੇ ਆਪਣਾ ਮੋਰਚਾ ਸੰਭਾਲਿਆ, ਹਰ ਬੰਦੇ ਨੇ ਆਪਣੀ ਜ਼ਿੰਮੇਵਾਰੀ ਸੰਭਾਲੀ ਹੈ ਅਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ, ਫਤਿਹ ਹੋਇਆ।
ਬਿਲਕੁਲ ਬਿਲਕੁਲ, ਇਹ ਤਾਂ ਹੀ। ਦੇਖੋ ਤੁਸੀਂ ਜਦੋਂ ਹਰ ਇੱਕ ਬੰਦਾ ਚੋਣ ਮੈਦਾਨ 'ਚ ਉਤਰ ਜਾਂਦਾ, ਜ਼ਿੰਮੇਵਾਰੀ ਸੰਭਾਲਦਾ ਹੈ ਨਾ, ਤੇ MLA ਸਾਹਿਬ ਨੇ ਵੀ ਅਸੀਂ ਦੇਖਿਆ ਕਿ ਡੋਰ ਟੂ ਡੋਰ ਤੁਹਾਡੇ ਨਾਲ ਕਰਵਾਇਆ, ਸਾਰੇ ਕੈਂਡੀਡੇਟਾਂ ਦੇ ਨਾਲ ਘੁੰਮੇ, ਤੇ ਉਹਨਾਂ ਦੀ ਵੀ ਦੇਣ ਹੈਗੀ ਆ।
ਬਿਲਕੁਲ ਜੀ।
ਤੇ ਬਾਕੀ ਤੁਹਾਡੇ ਪਿੰਡ ਵਾਲਿਆਂ ਦਾ, ਜਿਹੜੇ ਤੁਹਾਡੇ ਸਮਰਥਕ ਸੀਗੇ ਜਾਂ ਕਹ ਲਓ ਪਿੰਡ ਵਾਲੇ ਸੀਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਉਹਨਾਂ ਦਾ ਵੀ ਬਹੁਤ ਬੜਾ ਦੇਖੋ ਤੁਹਾਡੇ ਤੇ ਭਰੋਸਾ ਜਤਾਇਆ ਉਹਨਾਂ ਨੇ, ਉਹਨਾਂ ਦਾ ਕਿਵੇਂ ਧੰਨਵਾਦ ਕਰੋਗੇ?
ਪਿੰਡ ਨਗਰ, ਦੇਖੋ ਮੈਨੂੰ ਇਸ ਗੱਲ ਦਾ ਬੜਾ ਫਖਰ ਹੈ ਕਿ ਪਿੰਡ ਦੇ ਮੇਰੇ ਨਗਰ ਦੇ ਜੋ ਬਜ਼ੁਰਗ ਨੇ ਅਤੇ ਬੱਚੇ ਨੇ, ਮੇਰੇ ਭਰਾ ਨੇ, ਇਹ ਮੈਨੂੰ ਸ਼ੁਰੂ ਤੋਂ ਹੀ ਬੜਾ ਪਿਆਰ ਕਰਦੇ ਨੇ।
ਠੀਕ ਹੈ ਜੀ।
ਅਤੇ ਇਹ ਮੇਰੇ ਹਰ ਸੁੱਖ ਦੁੱਖ ਦੇ ਵਿੱਚ, ਮੈਂ ਵੀ ਕੋਸ਼ਿਸ਼ ਕਰਦਾ ਕਿ ਹਰ ਦੇ ਸੁੱਖ ਦੁੱਖ ਦੇ ਵਿੱਚ ਖੜ੍ਹਾ, ਉਹਨਾਂ ਦੇ ਨਾਲ ਸ਼ਰੀਕ ਹੋਵਾਂ, ਮੈਨੂੰ ਚੰਗਾ ਲੱਗਦਾ। ਅਤੇ ਮੈਂ ਆਪਣੀ ਟੀਮ ਦੇ ਨਾਲ, ਆਪਣੇ ਵੀਰਾਂ ਦੇ ਨਾਲ ਹਰ ਸੁੱਖ ਦੁੱਖ ਮਾਣਾਂ ਅਤੇ ਉਹ ਵੀ ਅੱਜ ਮੈਨੂੰ ਲੋੜ ਸੀ, ਬੜਾ ਉਹਨਾਂ ਨੇ ਅੱਗੇ ਵੱਧ ਕੇ ਮੇਰੀ ਮਦਦ ਕੀਤੀ ਹੈ। ਦੂਰ ਦੁਰਾਡੇ ਰਿਸ਼ਤੇਦਾਰ ਜੋ ਵੀ ਸੀ, ਸਭ ਨੇ ਆਪਣੀ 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 ਅਹਿਮ ਭੂਮਿਕਾ ਨਿਭਾਈ ਹੈ ਅਤੇ ਫਤਿਹ ਦਵਾਈ ਆ ਵੀਰ ਨੂੰ ਆਪਣੇ ਨੂੰ।
ਤੇ ਇੱਕ ਨਾ ਇਹ ਸਾਨੂੰ ਇਹਨੂੰ ਕਿਵੇਂ ਮਹਿਸੂਸ ਕਰਦੇ ਹੋ, ਜਿਵੇਂ 11 ਸੀਟਾਂ ਸੀਗੀਆਂ ਹਨਾ ਤੁਹਾਡੇ MC ਦੀਆਂ, ਤੇ ਸਾਰੀ ਸੀਟਾਂ ਉੱਤੇ ਆਮ ਆਦਮੀ ਪਾਰਟੀ ਨੇ ਕਬਜ਼ਾ ਕੀਤਾ, ਤੇ ਇਹਦਾ ਮਤਲਬ ਇਹ ਕਿਉਂ ਹੋਇਆ? ਕੀ ਭਰੋਸਾ, ਕੀ ਇਦਾਂ ਦੇ ਕੰਮ ਕੀਤੇ ਸੀਗੇ ਪਾਰਟੀ ਨੇ, ਜਾਂ ਲੋਕਾਂ ਨੇ ਕੀ ਦੇਖਿਆ ਕਿ ਸਾਰੀਆਂ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਪਈਆਂ?
ਦੇਖੋ, ਨੋ ਡਾਊਟ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਆਮ ਲੋਕਾਂ ਦੀ ਪਾਰਟੀ ਹੈ। ਇਹਦੇ ਵਿੱਚ ਆਮ ਲੋਕਾਂ ਦੀ ਸੁਣਵਾਈ ਹੁੰਦੀ ਹੈ। ਜਿਵੇਂ ਪਹਿਲੀਆਂ ਪਾਰਟੀਆਂ ਸੀ, ਉਹਨਾਂ ਵਿੱਚ ਰਜਵਾੜੇਸ਼ਾਹੀ ਸੀ, ਵੱਡੇ ਲੋਕਾਂ ਦੀ ਪਹੁੰਚ ਸੀ, ਆਮ ਵੱਡੇ ਲੋਕਾਂ ਦੀ ਚਾਪਲੂਸੀ ਕਰਨੀ ਪੈਂਦੀ ਸੀ। ਇਹਦੇ ਵਿੱਚ ਇਹ ਹੈ ਕਿ ਆਮ ਲੋਕਾਂ ਤੱਕ ਤੁਸੀਂ ਸੀਮਤ ਹੈ ਅਤੇ ਲੀਡਰ ਵੀ ਵਿਚਾਰੇ ਕੋਈ ਮੇਰੇ ਹਿਸਾਬ ਨਾਲ ਬਹੁਤੇ ਇਹ ਨਹੀਂ ਹੈ ਕਿ ਉਹਨਾਂ 'ਚ ਕੋਈ ਹੰਕਾਰ ਹੈ ਜਾਂ ਕੋਈ ਉਹਨਾਂ ਦੇ ਵਿੱਚੋਂ ਪਹੁੰਚ ਤੋਂ ਦੂਰ ਹੈ।
ਜਿਵੇਂ ਡਾਕਟਰ ਸਾਹਿਬ, ਮੈਂ ਦੁਬਾਰਾ ਫੇਰ ਗੱਲ ਕਰ ਦਿੰਦਾ, ਡਾਕਟਰ ਸਾਹਿਬ ਸਾਡੀ ਪਹੁੰਚ 'ਚ ਆ, ਕਦੇ ਵੀ ਉਹਨਾਂ ਨੂੰ ਕਦੇ ਵੀ ਕੋਈ ਵੀ ਵਰਕਰ ਅਪਰੋਚ ਕਰ ਸਕਦਾ।
ਠੀਕ ਹੈ।
ਜਗਤਾਰ ਸਿੰਘ ਘੜੂਆ ਸਾਡਾ ਛੋਟਾ ਵੀਰ ਹੈ, ਮੇਰੇ ਨਾਲ ਵਿਚਾਰੇ ਨੇ ਬੜੀ ਮਦਦ ਕੀਤੀ ਉਹਨੇ ਮੇਰੀ, ਅਤੇ ਹਰ ਵਾਰਡ ਦੇ ਵਿੱਚ ਉਹਨੇ ਮਿਹਨਤ ਕੀਤੀ ਹੈ।
ਹੂੰ
ਅਤੇ ਐਵੇਂ ਦੀ ਪਾਰਟੀ ਹੈ, ਇਹਨਾਂ ਨੇ ਕੰਮ ਵੀ ਬਹੁਤ ਕੀਤਾ ਪਾਰਟੀ 'ਚ।
ਹੂੰ
ਹੁਣ ਤੁਸੀਂ ਸਾਡੇ ਘੜੂਏ ਦੇ ਵਿੱਚ ਦੇਖੋ, ਮੈਨੂੰ ਲੱਗਦਾ ਕੋਈ ਗਲੀ ਛੱਡੀ ਨਹੀਂ ਹੈ ਜਿਹੜੀ ਕੱਚੀ ਹੋਵੇ, ਅਤੇ ਜਿਹੜੀਆਂ ਰਹਿ ਗਈਆਂ ਇਹ ਵੀ ਨਾਲ ਦੀ ਨਾਲ ਕੰਮ ਨਿਬੜ ਰਿਹਾ।
ਹੂੰ ਠੀਕ ਹੈ।
ਅਤੇ ਮਕਾਨਾਂ ਦੇ ਪੈਸੇ ਸਾਡੇ ਕੈਂਪ ਲੱਗਣ ਜਾ ਰਹੇ ਆ ਹੁਣ, MLA ਸਾਹਿਬ ਉਹਦਾ ਡੇਟ ਅਨਾਊਂਸ ਕਰ ਦੇਣਗੇ ਇੱਕ ਦੋ ਦੋ ਚਾਰ ਦਿਨਾਂ ਦੇ ਵਿੱਚ, ਸ਼ਾਇਦ ਮੇਰੇ ਖਿਆਲ 'ਚ ਹਫ਼ਤਾ ਕੁ ਲੱਗ ਜੂਗਾ।
ਹੂੰ ਠੀਕ ਹੈ ਜੀ।
ਅਤੇ ਉਹਦੇ ਵਿੱਚ ਸਾਰੇ ਜਿੰਨੇ ਕੱਚੇ ਮਕਾਨ, ਕਿਸੇ ਦੇ ਪਖਾਨੇ ਲੈਟਰੀਨਾਂ ਦੇ ਕੋਈ ਰਹਿੰਦਾ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਕੋ ਲਗਤ ਨਿਬੜ ਜੇ।
ਹੂੰ ਹੂੰ
ਬਾਕੀ ਨਸ਼ੇ ਦਾ ਬੜਾ ਕੋਸ਼ਿਸ਼ ਕਰ ਰਹੇ ਹਾਂ, ਕੋਸ਼ਿਸ਼ ਕੀ ਪੱਕਾ ਹੀ ਹੈ ਕਿ ਨਸ਼ਾ ਬਿਲਕੁਲ ਐਨ ਖਤਮ ਕੀਤਾ ਜਾਵੇ, ਕਿ ਜ਼ੀਰੋ ਟੋਲਰੈਂਸ ਦੇ ਉੱਤੇ ਨਸ਼ੇ ਦੀ ਤਾਂ ਜੋ ਡੈਡਲਾਈਨ 'ਤੇ ਇਹ।
ਹੂੰ ਹੂੰ
ਅਤੇ ਇਸ ਕਰਕੇ ਇਹ ਹੈ ਜੋ ਆਮ ਲੋਕਾਂ ਨਾਲ ਸੰਬੰਧਿਤ ਮੁੱਦੇ ਹੈ। ਅਤੇ ਬਾਕੀ
ਤੁਸੀਂ ਕਿਹੜੇ ਮੁੱਦੇ ਲੈ ਕੇ ਚੱਲੇ ਸੀਗੇ ਕਿ ਜੇ ਮੈਂ MC ਅਸੀਂ ਬਣ ਜਾਂਦੇ ਹਾਂ, ਚੋਣ ਜਿੱਤ ਜਾਂਦੇ ਹਾਂ ਤਾਂ ਇਹ ਕੰਮ ਕਰਵਾਵਾਂਗੇ, ਉਹ ਕਿਹੜੇ ਕਿਹੜੇ ਮੁੱਦੇ ਸੀਗੇ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹੀ ਹੁੰਦਾ, ਹਰੇਕ ਬੰਦਾ ਸੋਚਦਾ ਵੀ ਮੈਂ ਜਿੱਥੇ ਰਹਿੰਦਾ, ਜੋ ਮੇਰਾ ਪਿੰਡ ਹੈ, ਜਿਹੜੀ ਮਿੱਟੀ 'ਚ ਮੈਂ ਜੰਮਿਆ, ਮੈਂ ਇਹਦੇ ਲਈ ਕੁਛ ਕਰ ਸਕਾਂ।
ਹੂੰ ਬਿਲਕੁਲ।
ਅਤੇ ਮੈਨੂੰ ਵੀ ਮੇਰੇ ਮਨ 'ਚ ਵੀ ਇਹ ਬੜੀ ਚਾਅ ਹੈ ਕਿ ਜੋ ਮੇਰਾ ਪਿੰਡ ਹੈ ਇਹ ਵਧੀਆ ਖੁਸ਼ਹਾਲ ਪਿੰਡ ਫੁੱਲਾਂ ਵਾਂਗ ਮਹਿਕੇ, ਅਤੇ ਇਹਦੀ ਹਰ ਗਲੀ ਹਰ ਘਰ ਦੇ ਵਿੱਚੋਂ ਖੁਸ਼ੀਆਂ ਹੀ ਖੁਸ਼ੀਆਂ ਹੋਣ, ਵਧੀਆ ਇੱਕ ਪੋਜ਼ੀਟਿਵ ਵੇ ਨਾਲ ਇੱਕ ਇਹਨੂੰ ਉਸਾਰਿਆ ਜਾਵੇ।
ਹੂੰ ਹੂੰ ਹੂੰ
ਅਤੇ ਜੋ ਨਵੀਂ ਕੰਸਟਰਕਸ਼ਨ, ਦੇਖੋ ਨਵੀਂ ਕੰਸਟਰਕਸ਼ਨ ਵੀ ਆਉਣੀ ਹੈ, ਕਲੋਨੀਆਂ ਘੱਟ ਹੋਣੀਆਂ ਜਾਂ ਫਲੈਟ ਬਣਨੇ ਆ, ਵੀ ਉਹਨਾਂ ਦਾ ਵੀ ਕਿਸੇ ਤਰੀਕੇ ਨਾਲ ਯੋਜਨਾਬੱਧ ਤਰੀਕੇ ਨਾਲ ਉਹਨਾਂ ਦੀਆਂ ਉਸਾਰੀਆਂ ਹੋਣ, ਸੀਵਰੇਜ ਸਿਸਟਮ ਵਗੈਰਾ ਵਧੀਆ ਲੱਗੇ, ਤਾਂ ਕਿ ਜੋ ਲੋਕ ਹੈ ਇਹ ਪਿੰਡ ਦੇ ਵਿੱਚ ਜਾਂ ਬਾਹਰਲੇ ਲੋਕ ਹੈ ਉਹ ਇੱਕ ਗੁਲਦਸਤੇ ਵਾਂਗ ਰਹਿ ਸਕਣ, ਖੁਸ਼ ਰਹਿ ਸਕਣ।
ਬਿਲਕੁਲ। ਹੂੰ ਹੂੰ
ਇਹੀ ਸਾਡੀ ਪ੍ਰਾਇਓਰਟੀ ਹੈ, ਇਹੀ ਸਾਡਾ ਵਿਜ਼ਨ ਹੈ।
ਓਕੇ ਜੀ। ਤੇ ਇਹਦੇ ਨਾਲ ਹੀ ਹੁਣ ਅਸੀਂ ਜਿਹੜਾ MC ਦੀ ਚੋਣਾਂ ਤਾਂ ਹੋ ਗਿਆ ਜੀ, ਇੱਕ ਮੈਂ ਪਰਸਨਲੀ ਸਵਾਲ ਤੁਹਾਨੂੰ ਪੁੱਛਣਾ ਚਾਹ ਰਿਹਾ।
ਹਾਂਜੀ।
ਕਾਫੀ ਸਾਰੇ ਜਿਹੜੇ ਘੜੂਏ ਦੇ ਨਿਵਾਸੀ ਹੈਗੇ ਆ ਜਾਂ ਹੋਰ, ਉਹਨਾਂ ਨੇ ਤਾਂ ਆਪਣਾ ਜਿਹੜਾ ਸੀਗਾ ਪੂਰਾ ਕਰਤਾ ਕੰਮ ਕਿ ਵੋਟਾਂ ਪਾਤੀਆਂ, MC ਬਣਾਤੇ।
ਹੂੰ।
ਤੇ ਇੱਕ ਹੁਣ ਗੱਲ ਆਉਣੀ ਹੈ ਜੀ ਪ੍ਰਧਾਨਗੀ ਦੀ, ਤਾਂ ਉਹਦੇ ਵਿੱਚ ਕਿਆ ਅਸੀਂ ਤੁਹਾਨੂੰ ਪ੍ਰਧਾਨ ਦੇ ਰੂਪ 'ਚ ਦੇਖ ਸਕਦੇ ਹਾਂ?
ਨਹੀਂ, ਦੇਖੋ ਐਵੇਂ ਦੀ ਕੋਈ ਗੱਲ ਨਹੀਂ ਹੈ।
ਹੂੰ
ਪ੍ਰਧਾਨ ਬਣ ਕੇ ਹੀ ਵੀ ਕੋਈ ਐਵੇਂ ਨਹੀਂ ਹੁੰਦਾ ਕਿ ਹਰ ਬੰਦਾ ਪ੍ਰਧਾਨ ਬਣ ਕੇ ਹੀ ਕੰਮ ਕਰ ਸਕਦਾ। ਤੁਸੀਂ ਜੋ ਜਿੱਥੇ ਤੱਕ ਜਿੰਨਾ ਤੁਹਾਨੂੰ ਇਹ ਮਾਣ ਮਿਲਿਆ ਕੰਮ ਕਰਨ ਲਈ ਤਾਂ ਇਹੀ ਮਾਣ ਬਹੁਤ ਹੈ।
ਬਿਲਕੁਲ।
ਬਾਕੀ ਪ੍ਰਧਾਨ ਬਣ ਕੇ ਕੋਈ ਇਹ ਨਹੀਂ, ਹੁਣ ਜੇ 10 ਬੰਦੇ ਜਾਂ 11 ਹੀ ਬੰਦੇ ਅਸੀਂ ਸੋਚੀਏ ਕਿ ਮੈਂ ਪ੍ਰਧਾਨ ਬਣ ਕੇ ਕੰਮ ਕਰੂੰਗਾ, ਤਾਂ ਇਹ ਵੀ ਨਹੀਂ ਪੋਸੀਬਲ ਹੈਗਾ। ਇਹ ਤਾਂ ਮਹਾਰਾਜ ਨੇ ਜਿਹਨੂੰ ਬਖਸ਼ਿਸ਼ ਕਰੂਗਾ, ਜੋ MLA ਸਾਹਿਬ ਜਿਹਨੂੰ ਯੋਗ ਸਮਝਣਗੇ ਉਹਨੂੰ, ਜਾਂ ਪਾਰਟੀ ਜੋ ਹਾਈ ਕਮਾਂਡ ਜਿਹਨੂੰ ਯੋਗ ਸਮਝੂਗੀ ਉਹਨੂੰ ਸੇਵਾ ਮਿਲੂਗੀ।
ਹੂੰ ਹੂੰ
ਅਤੇ ਕੋਈ ਜ਼ਰੂਰੀ ਨਹੀਂ ਹੈ ਕਿ ਪ੍ਰਧਾਨ ਬਣ ਕੇ ਹੀ ਕੰਮ ਕੀਤੇ ਜਾ ਸਕਦੇ ਆ। ਪ੍ਰਧਾਨ ਤੋਂ ਬਿਨਾਂ ਵੀ ਅਸੀਂ MC ਜੋ ਹੈ ਆਪਣੇ ਵਾਰਡ ਦੇ ਵਿੱਚ ਸਾਰੀ ਆਪਣੀ ਡਿਊਟੀ ਸੰਭਾਲਾਂਗੇ, ਅਤੇ ਬਾਕੀ ਪਰਮਾਤਮਾ ਦੀ ਜੋ ਮਿਹਰ ਹੋਊਗੀ ਉਹਦੇ ਮੁਤਾਬਕ।
ਹੂੰ ਤੇ ਬਾਕੀ ਲਾਸਟ ਦੇ ਵਿੱਚ ਹੁਣ ਪਿੰਡ ਆਪਣੇ ਨਗਰ ਨਿਵਾਸੀਆਂ ਨੂੰ, ਪਿੰਡ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਉਹ ਵੀ ਜ਼ਰੂਰ ਸਾਨੂੰ ਦੱਸੋ।
ਪਿੰਡ ਵਾਸੀਆਂ ਨੂੰ ਤਾਂ ਮੈਸੇਜ ਇਹ ਹੈ ਕਿ ਦੇਖੋ, ਆਪਾਂ ਇਲੈਕਸ਼ਨ MC ਦੀ ਸੇਵਾ ਤੁਸੀਂ ਦਿੱਤੀ ਹੈ, ਪਰ ਇੱਕ ਇਹ ਨਾ ਸੋਚਿਓ ਕਿ MC ਮੈਨੂੰ ਬਣਾ ਤਾ ਅਤੇ ਤੁਸੀਂ ਹੁਣ ਤੁਹਾਡਾ ਕੰਮ ਖਤਮ ਹੋ ਗਿਆ। ਤੁਸੀਂ ਪਲੀਜ਼ ਨਾਲ ਵੀ ਮੇਰੀ ਸਪੋਰਟ ਵੀ ਰੱਖਣੀ ਹੈ, ਮੈਨੂੰ ਸਲਾਹ ਦੇਣੀ ਹੈ ਚੰਗੇ ਮਾੜੇ ਦੀ, ਕੀ ਮੈਂ ਚੰਗਾ ਕੰਮ ਕਰ ਰਿਹਾ, ਕੀ ਮੈਂ ਮਾੜਾ ਕਰ ਰਿਹਾ। ਮੈਨੂੰ ਮਾੜੀ ਜਗ੍ਹਾ 'ਤੇ ਤੁਸੀਂ ਰੋਕਣਾ ਕੰਮ ਕਰਨ ਦੇ ਗਲਤ ਕੰਮ ਤੋਂ, ਅਤੇ ਜੇ ਮੈਂ ਚੰਗਾ ਕਰਦਾ ਹੋਊਂਗਾ ਤਾਂ ਮੇਰੀ ਪਿੱਠ ਥਾਪੜਨੀ ਹੈ। ਅਤੇ ਬਾਕੀ ਮੈਂ ਇਹ ਵਾਅਦਾ ਕਰਦਾ ਕਿ ਮੈਂ ਨਗਰ ਦਾ ਪਹਿਰੇਦਾਰ ਬਣ ਕੇ, ਸੇਵਾਦਾਰ ਬਣ ਕੇ ਕੰਮ ਕਰੂੰਗਾ।
ਇੱਕ ਨਾ ਇਹ ਸਵਾਲ ਸੀਗਾ, ਚਲੋ ਪਰਮਾਤਮਾ ਨੇ ਇਸ ਵਾਰ ਤੁਹਾਡੇ ਤੇ ਮਿਹਰ ਭਰੇ ਹੱਥ ਰੱਖਿਆ ਹਨਾ, ਤੁਸੀਂ ਸੱਤਾ ਦੇ ਵਿੱਚ ਆ ਗਏ। ਤੇ ਪਿਛਲੀ ਵਾਰ ਵੀ ਇਲੈਕਸ਼ਨ ਹੋਈ ਸੀਗੀ ਜਦੋਂ ਪਿੰਡ ਦੀ ਸੀਗੀ, ਸਰਪੰਚੀ ਦੀ ਇਲੈਕਸ਼ਨ ਸੀਗੀ, ਤੇ ਜਿਹੜਾ ਅਸੀਂ ਹੁਣ ਪਿੰਡ ਦੇ ਗਰਾਊਂਡ ਲੈਵਲ ਤੇ ਦੇਖਿਆ, ਇਹ 'ਚ ਇਹੀ ਪਤਾ ਲੱਗਿਆ ਕਿ ਤੁਸੀਂ ਬਿਲਕੁਲ ਮਤਲਬ ਜਿੱਤੇ ਵੀ ਸੀਗੇ, ਜਿੱਤ ਦੇ ਕਰੀਬ ਨਹੀਂ, ਜਿੱਤੇ ਹੀ ਸੀਗੇ। ਵੀ ਉਸ ਸਮੇਂ ਅਸੀਂ ਜਾਣਨਾ ਚਾਹੂੰਗੇ ਉਸ ਸਮੇਂ ਕਿਆ ਹੋਇਆ ਸੀਗਾ ਕਿ ਜਿਹੜੀ ਪਾਰਟੀ ਮਤਲਬ ਬਦਲ ਉਹ ਹੋ ਗਿਆ ਕਿ ਜਿੱਤ ਕਿਸੇ ਨੂੰ ਹੋਰ ਨੂੰ ਕਰਾਰ ਕਰਤਾ, ਉਹਦੇ ਬਾਰੇ ਕੀ ਸੀਗਾ ਥੋੜ੍ਹਾ ਜਿਹਾ ਦੱਸਿਓ ਸਾਨੂੰ।
ਦੇਖੋ, ਜੋ ਇੱਕ ਆਮ ਲੋਕਾਂ ਦੇ ਵਿੱਚ ਰਾਏ ਹੈ, ਆਮ ਲੋਕਾਂ ਦੇ ਵਿੱਚ ਕੀ ਇਹ ਗੱਲ ਵੀ ਸੱਚੀ ਵੀ ਹੈ ਕਿਸੇ ਹੱਦ ਤੱਕ ਕਿ ਸਰਕਾਰੀ ਜੋ ਨੁਮਾਇੰਦੇ ਹੁੰਦੇ ਆ ਨਾ, ਜਿਹੜੇ ਬੰਦੇ ਹੁੰਦੇ ਆ ਜੋ ਸਰਕਾਰ ਧਿਰ ਦੇ ਵਿੱਚ ਆ ਜਾਂਦੇ ਆ, ਉਹ ਧੱਕੇਸ਼ਾਹੀ ਕਰਦੇ ਆ।
ਹੂੰ। ਹੂੰ। ਹੂੰ।
ਪਰ ਸਾਡੇ ਨਾਲ ਹੋਇਆ ਧੱਕਾ ਅਤੇ ਪਰ ਇਸ ਵਾਰ ਅਸੀਂ ਉਸ ਗੱਲ ਦਾ ਅਹਿਸਾਸ ਬਿਲਕੁਲ ਕਿਸੇ ਕੰਪੀਟੈਂਟ ਨੂੰ, ਕਿਸੇ ਮਤਲਬ ਕੰਟੈਸਟੈਂਟ ਨੂੰ ਹੋਣ ਨਹੀਂ ਦਿੱਤਾ ਕਿ ਸਰਕਾਰ ਵੱਲੋਂ ਧੱਕਾ ਕੀਤਾ ਜਾਵੇ, ਕਿਉਂਕਿ ਮੈਂ ਜੋ ਭੁਗਤ ਚੁੱਕਿਆ, ਮੈਂ ਨਹੀਂ ਚਾਹੁੰਦਾ ਕੋਈ ਹੋਰ ਮੇਰਾ ਵੀਰ ਇਹ ਭੁਗਤੇ।
ਹੂੰ। ਹੂੰ। ਓਕੇ ਜੀ।
ਅਤੇ ਇਸੇ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਬਿਲਕੁਲ ਫੇਅਰ ਇਲੈਕਸ਼ਨ ਕਰਾਈ ਜਾਵੇ, ਕਿਸੇ ਨਾਲ ਕੋਈ ਧੱਕੇਸ਼ਾਹੀ ਨਾਲ ਨਾ ਤਾਂ ਕੋਈ ਕਾਗਜ਼ ਵੜਾਇਆ ਗਿਆ, ਨਾ ਕਿਸੇ ਨਾਲ ਕੋਈ ਗਲਤ ਵੋਟ ਕਾਸਟ ਕੀਤੀ ਗਈ ਹੈ, ਨਾ ਕੋਈ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਗਿਆ, ਕਿਸੇ ਬੰਦੇ ਨੂੰ ਡਰਾਇਆ ਧਮਕਾਇਆ ਨਹੀਂ ਗਿਆ, ਕਿਸੇ ਬੰਦੇ ਨੂੰ ਇਹ ਨਹੀਂ ਹੈ ਕੋਈ ਵੀ।
ਹੂੰ। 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 ਹੂੰ।
ਹਾਲਾਂਕਿ ਜਿਵੇਂ ਹੁਣ ਸ਼ਰਾਬ ਦੀ ਵਰਤੋਂ ਚੱਲ ਰਹੀ ਸੀ, ਵਿਰੋਧੀ ਸਾਡੇ ਵੰਡ ਰਹੇ ਸੀ, ਵਿਰੋਧੀਆਂ ਦੇ ਘਰ 2 ਨੰਬਰ ਦੀ ਸ਼ਰਾਬ ਵੀ ਉਤਰੀ ਹੈ।
ਹੂੰ। ਅੱਛਾ ਜੀ।
ਅਸੀਂ ਇੱਥੋਂ ਤੱਕ ਕੋਸ਼ਿਸ਼ ਕੀਤੀ ਹੈ ਵੀ ਇਹ ਕਿਸੇ ਤਰੀਕੇ ਨਾਲ ਇਹਨੂੰ ਹਾਈਲਾਈਟ ਨਾ ਕੀਤਾ ਜਾਵੇ, ਜਾਂ ਆਪਣੇ ਵਰਕਰਾਂ ਨੂੰ ਵੀ, ਮੈਂ ਵੀਰਾਂ ਨੂੰ ਵੀ ਇਹ ਸਮਝਾ ਕੇ ਰੱਖਿਆ ਕਿ ਆਪਾਂ ਕਿਸੇ ਦੀ ਸ਼ਿਕਾਇਤ ਨਹੀਂ ਕਰਨੀ ਹੈਗੀ, ਕਿ ਤਾਂ ਕਿ ਫੇਅਰ ਇਲੈਕਸ਼ਨ ਹੋਣ, ਬਿਨਾਂ ਡਰ ਭੈ ਤੋਂ ਹੋਣ, ਲੋਕਾਂ ਦੀ ਰਾਏ ਲਈ ਜਾਵੇ।
ਹੂੰ। ਠੀਕ ਹੈ ਜੀ। ਹੂੰ।
ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਅਸੀਂ ਧੱਕੇ ਨਾਲ MC ਨਹੀਂ ਬਣਨਾ ਹੈ। ਜੇ ਲੋਕ ਸਾਨੂੰ ਚਾਹੁੰਦੇ ਆ ਕਿ ਤੁਸੀਂ ਸਾਡੀ ਅਗਵਾਈ ਕਰੋ, ਸਾਡੀ ਇਸ MC ਦੀ ਸੇਵਾ ਲਓ, ਤਾਂ ਅਸੀਂ ਇਹ ਸੇਵਾ ਲੈਣੀ ਹੈ।
ਹੂੰ। ਹੂੰ। ਕਿਉਂਕਿ ਦੇਖੋ ਵਿਰੋਧੀ ਤਾਂ ਹੁਣ ਵੀ ਕਹਿ ਰਹੇ ਨੇ, ਉਹ ਕਹਿੰਦੇ ਕਿ ਮਸ਼ੀਨਾਂ ਨਾਲ ਹੋਇਆ ਵੀ ਜਿੱਤ ਗਏ ਜਾਂ ਮਸ਼ੀਨਾਂ ਨਾਲ, ਉਹ ਕਿਉਂ ਕਹਿ ਰਹੇ ਨੇ ਕਿ ਮਸ਼ੀਨਾਂ 'ਚ ਗੜਬੜੀ ਹੋਈ ਹੈ?
ਦੇਖੋ, ਜਿਹੜਾ ਬੰਦਾ ਹਾਰਦਾ ਹੁੰਦਾ ਉਹਨੇ ਕੋਈ ਨਾ ਕੋਈ ਬਹਾਨਾ ਤਾਂ ਲੈਣਾ ਹੁੰਦਾ।
ਹੂੰ। ਬਿਲਕੁਲ।
ਇਹ ਨਹੀਂ ਹੈ ਕਿ ਹੁਣ ਹਾਰ ਕੇ ਉਹ ਘਰ ਬੈਠ ਜੂ ਕੋਈ, ਉਹਨੇ ਆਪਣੇ ਬੰਦਿਆਂ ਨੂੰ ਜਵਾਬ ਤਾਂ ਦੇਣਾ ਹੀ ਹੁੰਦਾ ਵੀ ਮੇਰੇ ਨਾਲ ਕੀ ਹੋਇਆ।
ਹੂੰ।
ਬਾਕੀ ਸੰਗਤ ਨੂੰ ਸਭ ਪਤਾ ਕੀ ਹੋਇਆ ਅਤੇ ਰਿਜ਼ਲਟ ਬਿਲਕੁਲ ਸਾਹਮਣੇ ਆ। ਕੋਈ ਉਹਨਾਂ ਦੇ ਸਾਹਮਣੇ ਮਸ਼ੀਨਾਂ ਦੇ ਏਜੰਟ, ਉਹਨਾਂ ਦੇ ਜੋ ਆਪਣੇ ਏਜੰਟ ਸੀ, ਪੋਲਿੰਗ ਏਜੰਟ, ਉਹਨਾਂ ਦੇ ਸਾਹਮਣੇ ਮਸ਼ੀਨਾਂ ਖੋਲ੍ਹੀਆਂ ਗਈਆਂ, ਮਸ਼ੀਨਾਂ ਸੀਲ ਕੀਤੀਆਂ ਗਈਆਂ।
ਹੂੰ। ਬਿਲਕੁਲ ਜੀ।
ਜ਼ੀਰੋ 'ਤੇ ਮਸ਼ੀਨਾਂ ਦਿਖਾਈਆਂ ਗਈਆਂ ਉਹਨਾਂ ਨੂੰ। ਅਤੇ ਇਹ ਤਾਂ ਹੈ ਨਹੀਂ ਕਿ ਮਸ਼ੀਨਾਂ ਕਿਤੋਂ ਪਲਾਂਟ ਕੀਤੀਆਂ ਗਈਆਂ ਜਾਂ ਲਿਆ ਕੇ ਉੱਥੇ ਰੱਖ ਦਿੱਤੀਆਂ ਗਈਆਂ। ਬਾਕੀ ਹਰ ਬੰਦੇ ਦੀ ਹੁੰਦੀ ਆ, ਉਹਨਾਂ ਨੇ ਆਪਣਾ ਕੋਈ ਨਾ ਕੋਈ ਨੁਕਸ ਕੱਢਣਾ ਹੀ ਹੁੰਦਾ ਜਿਹੜਾ ਹਾਰਦਾ ਹੁੰਦਾ ਬੰਦਾ।
ਇੱਕ ਨਾ ਭੰਡਾਰੀ ਸਾਹਿਬ ਇਹ ਪੁੱਛਣਾ ਸੀਗਾ, ਚਲੋ ਹਾਰ ਜਿੱਤ ਬਣੀ ਹੋਈ ਹੈ ਹਨਾ ਜੀ, ਤੇ ਹੁਣ ਜਿਹੜੇ ਬੰਦੇ ਹਾਰ ਗਏ ਨੇ, ਇਹ ਕਹਿ ਲਈਏ ਕਿ ਤੁਹਾਡੇ ਵਿਰੋਧੀ ਸੀਗੇ ਹਨਾ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਉਹ ਵੀ ਤੁਹਾਡੇ ਨਾਲ ਵੀ ਉਹਨਾਂ ਨੇ ਕੱਲ੍ਹ ਨੂੰ ਤੁਸੀਂ ਕੋਈ ਕੰਮ ਕਰਨੇ ਆ ਉਹ ਅੜਚਨਾਂ ਵੀ ਪੈਦਾ ਕਰ ਸਕਦੇ ਆ ਹਨਾ, ਜਾਂ ਫਿਰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ। ਹੂੰ। ਨਹੀਂ, ਵਿਰੋਧੀ ਦੇਖੋ ਉਹ ਵੀ ਸਾਡੇ ਵੀਰ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹੂੰ
ਵਿਰੋਧੀ ਇਲੈਕਸ਼ਨਾਂ ਦੇ ਵਿੱਚ ਬੇਸ਼ੱਕ ਦੀ ਉਹਨਾਂ ਨੇ ਮੇਰੇ ਵਿਰੁੱਧ ELECTION ਲੜੀ ਹੈ ਜਾਂ ਸਾਡੇ ਕੰਟੈਸਟੈਂਟ ਦੇ ਵਿਰੁੱਧ ELECTION ਲੜੀ ਹੈ, ਪਰ ਹੁਣ ਉਹ ਸਾਡੇ ਵਿਰੋਧੀ ਨਹੀਂ ਰਹੇ ਹੈ।
ਹੂੰ ਹੂੰ ਹੂੰ
ਹੁਣ ਸਾਡੇ ਭਰਾ ਨੇ, ਸਾਡੇ ਪਿੰਡ ਦੇ, ਸਾਡੇ ਗਰਾਈ ਨੇ।
ਹੂੰ
ਉਹਨਾਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਰਾਏ ਵੀ ਬਿਲਕੁਲ ਨਾਲ ਲਈ ਜਾਵੇ ਜਦੋਂ ਕੰਮ ਹੋਊਗਾ। ਇੱਕ ਸਾਡੀ ਹੋਰ ਸਲਾਹ ਹੈ, ਕੋਸ਼ਿਸ਼ ਕਰਾਂਗੇ ਕਿ ਪਿੰਡ ਦਾ ਇਜਲਾਸ ਇੱਕ ਬੁਲਾਇਆ ਜਾਵੇ ਹਰ 6 ਮਹੀਨੇ ਬਾਅਦ ਜਾਂ ਸਾਲ ਬਾਅਦ, ਤਾਂ ਕਿ ਆਮ ਲੋਕ ਰਾਏ ਪੁੱਛੀ ਜਾਵੇ ਕਿ ਕੀ ਤੁਹਾਡੇ ਭਾਈ ਪਿੰਡ ਦੇ ਵਿੱਚ ਤੁਹਾਡੀ ਕੀ ਡਿਮਾਂਡਸ ਹੈ, ਪਿੰਡ ਦੇ ਵਿੱਚ ਕੀ ਪ੍ਰੋਬਲਮਸ ਆ ਰਹੀਆਂ ਮੇਜਰ, ਜਿਹਨਾਂ ਨੂੰ ਅਸੀਂ ਦੂਰ ਕਰ ਸਕੀਏ।
ਹੂੰ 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 ਬਿਲਕੁਲ।
ਕਿਉਂਕਿ ਇਹ ਹੁੰਦਾ ਕਿ ਹੁਣ ਕਈ ਗੱਲਾਂ ਇਹ ਹੈ, ਜੇ ਆਪਾਂ ਮੈਂ MC ਬਣ ਗਿਆ, ਮੈਨੂੰ ਜੋ ਦਿਖਦਾ ਸਾਹਮਣੇ ਉਹ ਮੈਨੂੰ ਇਕੱਲੇ ਨੂੰ ਦਿਖਦਾ, ਲੋਕਾਂ ਨੂੰ ਨਹੀਂ ਨਾ ਪਤਾ ਹੁੰਦਾ ਵੀ ਕੀ ਡਿਮਾਂਡਸ ਹੈ।
ਹੂੰ
ਉਹ ਫਿਰ ਸਾਰੇ ਜਦ ਇਕੱਠੇ ਹੁੰਦੇ ਆ, ਹਰ ਬੰਦਾ ਆਪਣੀ ਰਾਏ ਦਿੰਦਾ ਕਿ ਇਹ ਪ੍ਰੋਬਲਮ ਆ ਰਹੀ ਹੈ, ਆਪਣੇ ਨਜ਼ਰੀਏ ਨਾਲ ਦੱਸਦਾ ਗੱਲ ਨੂੰ, ਅਤੇ ਉਹ ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਲੋਕ ਰਾਏ ਲਈ ਜਾਵੇ।
ਹੂੰ ਹੂੰ ਨਹੀਂ, ਉਹ ਜ਼ਰੂਰੀ ਵੀ ਹੈ ਜੀ। ਜਦੋਂ ਨਾ ਆਪਾਂ ਫਿਰ ਉਹਦੇ 'ਚ ਜਿਹੜੇ ਕੁਛ ਕੁ ਲੋਕ ਬੋਲਣ ਵਾਲੇ ਹੁੰਦੇ ਆ ਕਿ ਕਿਸੇ ਇਹਨਾਂ ਨੇ ਪੈਸਾ ਖਾ ਲਿਆ, ਇਹ ਚੀਜ਼ ਕਰ ਲਈ, ਮੈਨੂੰ ਵੀ ਸਾਨੂੰ ਲੱਗਦਾ ਕਿ ਜੇ ਉਹ ਚੀਜ਼ ਹੋਊਗੀ, ਤੁਸੀਂ ਅਗਰ ਉਹ ਚੀਜ਼ ਨੂੰ ਕਰ ਪਾਏ ਤਾਂ ਬਹੁਤ ਵਧੀਆ ਰਹੂਗਾ, ਫਿਰ ਤਾਂ ਕਿਸੇ ਵੀ ਮਨ ਵਿੱਚ ਕੋਈ ਹਰਕ ਨਹੀਂ ਹੋਊਗਾ ਕਿ ਇਹ ਚੀਜ਼ ਕੰਮ ਹੋਇਆ ਨਹੀਂ ਜਾਂ ਹੋ ਗਿਆ ਹਨਾ।
ਹੂੰ ਹੂੰ ਹੂੰ। ਬਿਲਕੁਲ। ਹੂੰ।
ਤੇ ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਲਾਸਟ ਦੇ ਵਿੱਚ?
ਮੈਸੇਜ ਇਹ ਹੈ ਕਿ ਇੱਕ ਮੈਂ ਵਾਅਦਾ ਕਰਦਾ ਕਿ 2 ਸਾਲ ਜਾਂ 3 ਸਾਲ ਜੋ ਮੈਂ ਜਿੰਨੀ ਇਸ MC ਦੀ ਸੇਵਾ ਸਾਨੂੰ ਮਿਲੂਗੀ, ਜਿੰਨੀ ਵੱਧ ਮਿਲੇ, ਮੈਂ ਕਹਿੰਦਾ ਪਰਮਾਤਮਾ ਕਰੇ, ਅਤੇ ਇਹ ਲੋਕ ਇਸ ਗੱਲੋਂ ਯਾਦ ਰੱਖਣਗੇ, ਪਿੰਡ ਦਾ ਮਾਹੌਲ ਬੜਾ ਪਿਆਰ ਭਰਿਆ ਅਤੇ ਸਤਿਕਾਰ ਭਰਿਆ ਹੋਊਗਾ।
ਹੂੰ
ਬਾਕੀ ਤਾਂ ਪਰਮਾਤਮਾ ਦੇ ਹੱਥ ਹੈ, ਯਾਨੀ ਕਿਸੇ ਨੂੰ ਬੰਦੇ ਨੂੰ ਇਹ ਨਹੀਂ ਅਹਿਸਾਸ ਹੋਊਗਾ ਕਿ ਮੇਰੀ ਬੇਇੱਜ਼ਤੀ ਹੋ ਰਹੀ ਹੈ ਜਾਂ ਮੇਰੀ ਇੱਜ਼ਤ ਨਹੀਂ ਕੀਤੀ ਜਾ ਰਹੀ। ਹਰ ਬੰਦੇ ਦੀ ਰਿਸਪੈਕਟ ਹੋਊਗੀ, ਵੱਡਿਆਂ ਦੀ, ਛੋਟਿਆਂ ਨੂੰ ਪਿਆਰ ਮਿਲੂਗਾ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਹੂੰ ਹੂੰ ਤੇ ਹੁਣ ਤੁਸੀਂ, ਮੈਂ ਲਾਸਟ ਦੇ ਵਿੱਚ ਇਹ ਪੁੱਛਣਾ ਚਾਹੁੰਦਾ ਕਿ ਹੁਣ ਤੁਸੀਂ ਆਪਣਾ ਜਿਹੜਾ ਘੜੂਆ ਹੈ ਉਹਨੂੰ ਕਿੱਥੇ ਦੇਖਣਾ ਚਾਹੁੰਦੇ ਹੋ?
ਘੜੂਆਂ ਤਾਂ ਸਾਡੇ ਦਿਲ 'ਚ ਵੱਸਦਾ, ਚੰਡੀਗੜ੍ਹ ਤੋਂ ਉੱਤੇ ਬਣਾਵਾਂਗੇ, ਕੋਸ਼ਿਸ਼ ਕਰਾਂਗੇ ਘੜੂਏ ਨੂੰ, ਚੰਡੀਗੜ੍ਹ ਨੂੰ ਕੱਟੇ ਇਹ।
ਹੂੰ
ਅਤੇ ਬਾਕੀ ਸਾਡੇ ਡਾਕਟਰ ਸਾਹਿਬ ਦਾ ਵੀ ਵਿਜ਼ਨ ਹੈ, ਪੜ੍ਹੇ ਲਿਖੇ ਇਨਸਾਨ ਹੈ, ਉਹਨਾਂ ਨੂੰ ਪਤਾ ਹੈ ਕਿ ਕਿਹੜਾ ਕੰਮ ਕਿਵੇਂ ਲੈਣਾ।
ਹੂੰ ਬਿਲਕੁਲ।
ਅਸੀਂ ਡਾਕਟਰ ਸਾਹਿਬ ਚੰਨੀ, ਆਪਣੇ ਚਰਨਜੀਤ ਸਿੰਘ ਸਾਡੇ MLA ਸਾਹਿਬ, ਉਹਨਾਂ ਦੀ ਬਿਲਕੁਲ ਐਨ ਪੂਰੀਆਂ ਸੇਵਾਵਾਂ ਲਵਾਂਗੇ ਉਹਨਾਂ ਤੋਂ ਅਤੇ ਉਹਨਾਂ ਦੀ ਪੜ੍ਹਾਈ ਦਾ ਪੂਰਾ ਪੂਰਾ ਫਾਇਦਾ ਲਵਾਂਗੇ ਅਤੇ ਇਹਨੂੰ ਚੰਡੀਗੜ੍ਹ ਤੋਂ ਉੱਤੇ ਬਣਾਵਾਂਗੇ।
ਹੂੰ ਓਕੇ ਜੀ। ਸੋ ਇਹ ਸਨ ਹਰਪ੍ਰੀਤ ਸਿੰਘ ਭੰਡਾਰੀ ਜੀ, ਜਿਹੜੇ ਕਿ 4 ਨੰਬਰ ਵਾਰਡ ਤੋਂ ਘੜੂਏ ਦੇ ਵਿੱਚ ਜਿੱਤੇ ਨੇ ਅਤੇ ਇਹਨਾਂ ਦਾ ਵਿਜ਼ਨ ਇਹਨਾਂ ਨੇ ਦੱਸਤਾ ਕਿ ਪਾਰਟੀ ਦੇ ਨਾਲ ਮਿਲ ਕੇ ਅਸੀਂ ਪਿੰਡ ਦੀ ਡਿਵੈਲਪਮੈਂਟ ਕਰਾਵਾਂਗੇ, ਤੇ ਬਹੁਤ ਵਧੀਆ ਨੰਬਰ 1 ਸ਼ਹਿਰ ਬਣਾਵਾਂਗੇ। ਅਤੇ ਨਾਲ ਦੀ ਨਾਲ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਵਿਰੋਧੀ ਹੈ ਉਹ ਵੀ ਸਾਡੇ ਹੀ ਹੈ, ਅਸੀਂ ਉਹਨਾਂ ਦੇ ਨਾਲ ਚੱਲਾਂਗੇ, ਉਹ ਵੀ ਸਾਡੇ ਨਾਲ ਚੱਲਣ, ਰਲ ਮਿਲ ਕੇ ਏਕਾ ਬਰਕਰਾਰ ਰੱਖਾਂਗੇ। ਸੋ ਤੁਸੀਂ ਦੇਖ ਰਹੇ ਹੋ Punjab Ekta channel. ਧੰਨਵਾਦ।